ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਲਓ ਜੀ, ਅੱਜ ਦੀ ਵੀਡੀਓ ਵਿੱਚ ਤਾਂ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ ਆ। ਤਿੰਨ ਬਾਈ ਨੇ ਸੇਲ ਕਰਤੀਆਂ ਝੋਟੀਆਂ ਤੇ ਦੋ ਇੱਕ ਇਹ 'ਚ ਆ ਤੇ ਦੋ ਉਹਦੇ ਵਿੱਚ ਆ।
ਇਹ ਵੀ ਬਹੁਤ ਟੌਪ ਦੀਆਂ ਵੀਰ ਜੀ ਝੋਟੀਆਂ ਸੀ।
ਅੱਛਾ ਜੀ,
ਪਹਿਲਣਾ ਪਹਿਲਣਾ ਉਹਦੇ ਚ ਵੀ ਦੋ ਦੰਦ ਇੱਕ ਝੋਟੀ ਆ, ਪਰਲੀ ਵੱਡੀ ਆ, ਪਰਾ ਗੱਡੀ ਖਲੋਤੀ ਜਿਹੜੀ ਦੋ ਦੰਦੀਆਂ ਚ ਵੀ, ਤੇ ਆ ਵੀ ਇਹਦੀ ਦੰਦਾਂ 'ਚ ਵੀ ਝੋਟੀ, ਸਾਰੀਆਂ ਤਾਜ਼ੀਆਂ ਸੂਈਆਂ।
ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਸਾਰੇ ਵੀਰ ਵਪਾਰੀ ਭਰਾ ਹੀ ਵੀਰ ਦੇ ਕੋਲ ਪਸ਼ੂ ਖੜਦੇ ਆ ਨਾ।
ਕਰੋ ਤੁਸੀਂ ਲ- ਕ- ਗੱਡੀ ਪਛਾਣ ਗਾਂਹ ਪਿਛਾਂਹ।
ਤੇ ਬਾਕੀ ਆਪਾਂ ਅੰਦਰ ਤੁਹਾਨੂੰ ਦਿਖਾਉਂਦੇ ਆ ਝੋਟੀਆਂ ਜਿਹੜੀਆਂ ਹੁਣ ਸੇਲ ਵਾਲੀਆਂ ਵਾ, ਤੇ ਇਹ ਸੇਲ ਆਊਟ ਹੋ ਗਈਆਂ ਜੀ।
ਉਹ ਉਹਨਾਂ ਨੇ ਜਾਣਾ, ਉਹ ਕਾਰੋਬਾਰੀ ਨੇ ਬੰਦੇ।
ਲਓ ਜੀ, ਬਾਕੀ ਜਿਹੜੀਆਂ ਅੰਦਰ ਝੋਟੀਆਂ ਬਾਈ ਦੇ ਕੋਲ ਆਹ ਵੇਖੋ, ਤੁਹਾਨੂੰ ਦਿਖਾਉਂਦੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੇ ਬਾਰੇ।
ਭਾਅ ਨਿੱਕੇ ਨਿੱਕੇ ਸਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ ਹਾਂਜੀ, ਕਰੀਏ ਵੀਰ ਜੀ। ਤੇ ਪੱਖਾਂ ਕਰਕੇ ਕੋਈ ਅ, ਆਵਾਜ਼ ਦਾ ਤਾਂ ਨਹੀਂ?
ਨਹੀਂ, ਕਰ ਲਓ ਬੰਦ ਜੇ ਕਰਨੇ ਬਾਈ, ਬੰਦ ਕਰ ਦੇ ਪੱਖੇ।
ਆ ਕਰ ਲੈਣੇ ਬੰਦ, ਕਈ ਵਾਰ ਆਵਾਜ਼ ਘੱਟ ਆਉਂਦੀ ਹੁੰਦੀ ਗਾਈ ਤੋਂ।
ਲਓ ਜੀ, ਪਹਿਲੇ ਨੰਬਰ ਤੇ ਵੈੜ ਦਿਖਾਉਂਦੇ ਆਪਾਂ। ਬਾਈ ਜੀ ਦੱਸਿਓ ਵੈੜ ਦੇ ਬਾਰੇ।
ਇਹਦੇ ਕੋਲ ਬੈਠ ਕੋ ਵੀਰ ਜੀ ਅੱਠ ਕਿਲੋ ਦੁੱਧ ਹੋਊਗਾ ਜੇ।
ਅੱਛਾ ਜੀ,
ਤੇ ਘਰ ਵਾਲਿਆਂ ਨੇ ਦੱਸਿਆ ਕਿ ਮਹੀਨਾ ਕੁ ਇਹਨੂੰ ਟੀਕਾ ਭਰਾਏ ਨੂੰ ਹੋ ਗਿਆ ਜੇ, ਤੇ ਹੈ ਸ਼ਹਿਰ ਜੇ ਪਿਓਰ ਐ ਸ਼ਹਿਰ, ਤੁਹਾਨੂੰ ਪਤਾ ਬਹੁਤ ਘੱਟ ਲੱਭਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਵੱਛੀ ਚੰਗੀ ਆ, ਦੁੱਧ ਅੱਠ ਕਿਲੋ ਹੈਗਾ।
ਠੀਕ ਹੈ ਜੀ। ਲਓ ਜੀ, ਐਰ ਸ਼ਹਿਰ ਤੇ ਇਸ ਟਾਈਮ ਅੱਠ ਲੀਟਰ ਦੁੱਧ ਜਿਹੜਾ ਤਿਆਰ ਆ।
ਹਾਂਜੀ, ਦੁੱਧ ਦਾ ਵੀ ਮੰਨ ਲਓ ਵੀ ਐ ਪੂਰਾ ਸੰਘਣਾ ਮੱਝਾਂ ਵਾਲਾ ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਜਿਸ ਤਰ੍ਹਾਂ ਮੱਝ ਦੀ ਫੈਟ ਉਸ ਤਰ੍ਹਾਂ ਹੀ ਮੇਰੇ ਖਿਆਲ ਨਾਲ ਇਹਦੀ ਹੈ।
ਲਓ ਜੀ, ਮਹੀਨੇ ਦਾ ਆਸ-ਪਾਸ ਜਿਹੜਾ ਟਾਈਮ ਵੀ ਹੋਇਆ ਵਾ ਬਣੀ ਨੂੰ ਕਰਮ ਵਾਲੀ ਨੂੰ।
ਹਾਂ, ਦੁੱਧ ਅੱਠ ਕਿਲੋ ਹੈਗਾ ਜੀ। ਚਵਾਈ ਚੂਈ ਬੜੀ ਵਧੀਆ ਲੱਗੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਠੀਕ ਹੈ, ਖੋਲ ਕੇ ਵਿਖਾਉਂਦੇ। ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਦੂਜਾ ਲਾ ਲਓ ਤੁਸੀਂ ਇਹਦਾ।
ਠੀਕ ਹੈ। ਲਓ ਜੀ, ਦੂਸਰਾ ਸੂਆ ਯਾਰ, ਸ਼ਹਿਰ ਆ ਗਈ ਯਾਰ, ਐਨ ਮੱਝ ਵਾਲਾ ਹਿਸਾਬ ਕਿਤਾਬ ਹੁੰਦਾ ਇਹਦਾ।
ਮੇਰੇ ਹਿਸਾਬ ਨਾਲ ਮੱਝ ਖਰੀਦ ਲਈ ਇੱਕ, ਗਾਂ ਖਰੀਦ ਲਈ ਇੱਕ ਬਰਾਬਰ ਹੀ ਆ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦਾ, ਐਨ ਨੁੱਕਰੀ ਘੋੜੀ ਵਰਗੀ ਲੱਗਦੀ ਕਰਮ ਵਾਲੀ।
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਵਾ?
ਸੱਜਰ ਵੀਰ ਜੀ ਉਹਨਾਂ ਕਹਿੰਦੇ ਵੀ ਅਸੀਂ ਵੀਹ ਕਿਲੋ ਦੁੱਧ ਚੋਇਆ ਉਹਦੇ ਕੋਲ।
ਅੱਛਾ ਜੀ, ਤੇ ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਵੀਰ ਜੀ ਤੋਕੜੀ ਹੋਈ ਹੁਣ ਲਾ ਲਓ ਤੁਸੀਂ ਅੱਠ ਕਿਲੋ ਜਿਹੜੀ ਦੇਣ ਦੀ ਤੋਕੜੀ ਹੋਈ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਸੱਜਰ ਦਾ ਵੀਹ ਲੀਟਰ ਦਾ ਮਿਲਕ ਰਿਕਾਰਡ ਜੇ ਕਰਮ ਵਾਲੀ ਦਾ, ਤੇ ਗਾਂ ਬਣੀ ਆ, ਚਲੋ ਕਿਸਮਤ ਦੇ ਨਿਕਲ ਆਵੇ ਤੇ ਚਲੋ ਫੇਰ ਰੁਪਈਆਂ ਦੀ ਆ।
ਮੰਨ ਲਓ ਪੰਜ ਛੇ ਮਹੀਨੇ ਹੋ ਗਏ ਹੁਣ ਸੂਈ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਪੰਜ ਤੋਂ ਛੇ ਮਹੀਨੇ ਬਾਈ ਕਹਿੰਦਾ ਕਿ ਹੋ ਗਏ ਹੋਣਗੇ ਸੂਈ ਨੂੰ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਚੱਡਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਸਫਾਈਆਂ ਜਿਹਾ। ਤੇ ਬਾਈ ਜੀ ਇਹਦਾ ਮੁੱਲ ਕੀ ਕਰਨਾ ਫਿਰ?
ਮੁੱਲ ਨਿਕਾ ਜੇ ਵੀਰ ਜੀ ਆਪਾਂ ਨਾ ਤੀਹ ਮੰਗਣਾ ਤੇ ਪੰਜੀ ਕੁ ਦੀ ਦੇ ਦਈਏ,
ਇਹ ਹਾਂ ਨਾ ਹੀ ਕਰੀਏ ਫਿਰ ਆਪਾਂ ਜਿੱਥੇ ਕਿ ਛੱਡ ਨਹੀਂ।
ਬਾਈ ਹਜ਼ਾਰ ਤੇ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ। ਲਓ ਜੀ, ਬਾਈ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਿਆ ਛੋੜ।
ਨਿੱਕਾ ਜਿਹਾ ਮੁੱਲ ਜੇ ਵੀਰ ਜੀ, ਏਦਾਂ ਮੇਰੇ ਖਿਆਲ ਨਾਲ ਵੱਛੀ ਲੈਣ ਜਾਈਏ ਐਰ ਸ਼ਹਿਰ ਦੀ ਤੇ ਉਹੀ ਵੀਹ ਪੰਜੀ ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਬਿਲਕੁਲ ਬਿਲਕੁਲ ਜੀ। ਲਓ ਜੀ, ਕੋਈ ਬਾਕੀ ਸਾਂਭ ਕਰ ਲੂਗਾ ਭਰਾ ਦੇ, ਵੈੜ ਬਹੁਤ ਹੀ ਚੰਗੀ ਆ ਕਰਮ ਵਾਲੀ।
ਤੇ ਹਾਂਜੀ ਹਾਂਜੀ,
ਤੇ ਬਈ ਆ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਵੀ ਵੀਰ ਜੀ ਸੌਦਾ ਹੋ ਗਿਆ ਜੀ।
ਅੱਛਾ, ਇਹ ਵੀ ਸੇਲ ਹੋ ਗਈ ਆ।
ਹਾਂ, ਇਹ ਵੀ ਸੇਲ ਹੋ ਗਈ ਜੀ।
ਠੀਕ ਹੈ। ਲਓ ਜੀ, ਨੀਲੀ ਦਾ ਵੀ ਆ।
ਆ ਤਿੰਨ ਝੋਟੀਆਂ ਆਪਣੇ ਕੋਲ, ਮੇਰੇ ਖਿਆਲ ਨਾਲ ਸਵੇਰ ਦੀਆਂ ਪੰਜ ਝੋਟੀਆਂ ਅੱਜ ਚੱਲ ਗਈਆਂ ਜੇ, ਤੇ ਛੇਵੀਂ ਝੋਟੀ ਦਾ ਇਹਦਾ ਵੀ ਸੌਦਾ ਹੋ ਗਿਆ ਜੀ।
ਅੱਛਾ ਜੀ,
ਮੈਂ ਤੁਹਾਨੂੰ ਦੱਸਣਾ ਹੈ ਵੀਰ ਭਰਾ ਮੰਨ ਲਓ ਵੀ ਦੂਰ ਨੇੜੇ ਤੋਂ ਵੀਡੀਓ ਤੋਂ ਮਗਰੋਂ ਵੀ ਫੋਨ ਕਰਕੇ ਨਾ ਵੀਡੀਓ ਤੇ ਮਾਲ ਮੰਨ ਲਓ WhatsApp ਤੇ ਮੰਗਾਉਂਦੇ ਰਹਿੰਦੇ ਆ ਤੇ
ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਚਲੋ ਭਲਾ ਕੀ ਜੇ ਮਾਲ ਸਾਫ ਹੋਵੇ ਤੇ ਜੁੜ ਜਾਂਦੇ ਆ ਭਰਾ।
ਸਾਫ ਹੋਏ ਜੁੜ ਜਾਂਦੇ ਆ। ਹਾਂਜੀ, ਤੇ ਉਹ ਆਪ ਕਹਿੰਦੇ, ਉਹ ਕਹਿੰਦੇ ਵੀਡੀਓ ਤੋਂ ਪਹਿਲਾਂ ਭਾਜੀ ਜਦੋਂ ਅਸੀਂ ਮਾਲ ਲਿਆਉਂਦੇ ਜੀ ਉਦੋਂ ਹੀ ਸਾਨੂੰ ਵੀਡੀਓ ਪਾ ਦਿਆ ਕਰੋ।
ਬਿਲਕੁਲ ਜੀ, ਨਗੀਨਾ ਹੀ ਬਾਈ ਜੀ ਬਾਕੀ। ਅੱਛਾ ਜੀ।
ਤੇ ਵੀਰ ਭਰਾ ਬੜੇ ਜੁੜੇ, ਚਲੋ ਪਿਆਰ ਕਰਦਾ ਹਰ ਕੋਈ। ਹਾਂਜੀ, ਤੇ ਜੇ ਆਪਾਂ ਮੰਨ ਲਓ ਮੇਰੇ ਖਿਆਲ ਨਾਲ ਸਾਰੀਆਂ ਜਿੰਨੀਆਂ ਆਪਣਾ ਮਾਲ ਸੇਲ ਹੁੰਦਾ ਸਾਰੀਆਂ ਦੀਆਂ ਵੀਡੀਓ ਪਾਉਣ ਲੱਗੇ ਤੇ ਮੇਰੇ ਖਿਆਲ ਨਾਲ ਤੁਸੀਂ ਪੱਕੇ ਮੇਰੇ ਕੋਲ ਹੀ ਇੱਥੇ ਰਹੋਗੇ, ਹੋਰ ਨਹੀਂ ਕਿਸੇ ਦੀ ਪਾਉਂਦੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਸੇਲ ਹੋ ਗਿਆ ਨਗੀਨਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਬਹੁਤ ਹੀ ਭਰਾ ਜੁੜੇ ਆ ਵੀਰ ਦੇ ਨਾਲ, ਬਹੁਤ ਹੀ ਚੰਗੀ ਗੱਲ ਆ।
ਤੇ ਆਪਣਾ ਕੋਈ ਮਾਲ ਤਾਂ ਰੋਜ਼ ਦਾ ਹਿਸਾਬ ਨਾਲ ਚਾਰ ਪੰਜ ਝੋਟੀਆਂ ਜਾਣੀਆਂ ਹੀ ਜਾਣੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਵੀਰ ਜੀ ਪਹਿਲਾਂ ਹੀ ਝੋਟੀ ਦੇ ਦੋ ਦੰਦ ਹੀ ਮੂੰਹ, ਨਿੱਕੀ ਜੀ ਉਮਰ ਆ ਝੋਟੀ ਦੀ ਅਜੇ, ਤੇ ਕੱਦ ਦੇ ਜੇ ਵੀਰ ਜੀ ਗਾਂ ਅਗਲੇ ਸੂਏ ਨੂੰ ਘੱਟ ਤੋਂ ਘੱਟ ਦੋ ਲੱਖ ਦੀ ਝੋਟੀ ਬਣਨੀ ਆ।
ਠੀਕ ਹੈ ਠੀਕ ਹੈ। ਕੱਦ ਕਰੂ ਅਜੇ ਹੋਰ ਹਨਾ।
ਤੇ ਮਗਰ ਫਿਰ ਕੱਟੀ ਵੀ ਨੀਲੀ ਰਾਵੀ ਦੀ ਪਿਓਰ ਕੱਟੀ ਪਾਤੀ ਇਹਨੇ।
ਬਿਲਕੁਲ ਬਿਲਕੁਲ, ਸਿੰਗ ਸੁੰਗ ਜਿਹੜਾ। ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਦੀ ਕੱਟੀ ਇਹਦੇ ਮਗਰ ਆ ਗਈ ਕਰਮ ਵਾਲੀ।
ਹਾਂਜੀ
ਤੇ ਬਈ ਅੱਜ ਫਿਰ ਕਿਵੇਂ ਆ ਗਈ ਹੁਣ? ਆ ਦੂਜੇ ਨੰਬਰ ਤੇ ਲਾ ਲਈਏ ਨਾ।
ਹਾਂਜੀ, ਇਹ ਹਾਂਜੀ ਦੂਜੇ ਤੇ ਲਾ ਲਓ ਜਾਂ ਤੀਜੇ ਤੇ ਲਾ ਲਓ, ਕੋਈ ਵੀਰ ਭਰਾ ਇਸ ਤਰ੍ਹਾਂ ਕਹਦੇ ਵੀ ਨੀਲੀ ਰਾਵੀ ਤੋਂ ਅਗਲੀ ਝੋਟੀ ਚਾਹੀਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਵੀ ਜੀ ਦੂਜੇ ਸੂਏ ਨੂੰ ਝੋਟੀ ਗੱਭਣਿਆ, ਪਹਿਲੇ ਸੂਏ ਨੇ ਦਸ ਕਿਲੋ ਦੁੱਧ ਦਿੱਤਾ ਵਾ ਤੇ ਇਹਦਾ ਘਰ ਵਾਲਿਆਂ ਦੇ ਦੱਸਣ ਮੁਤਾਬਕ ਮੰਨ ਲਓ ਡੇਢ ਮਹੀਨਾ ਜੇ ਪਿਆ ਟਾਈਮ।
ਲਓ ਜੀ, ਤੀਜਾ ਨੰਬਰ ਤੁਸੀਂ ਰੱਖੋ। ਅੱਛਾ ਜੀ। ਅੱਛਾ ਜੀ।
ਹਾਂਜੀ, ਜਿਹੜੀ ਗੱਲ ਉਹਨਾਂ ਦੱਸੀ ਆਪਾਂ ਨੂੰ।
ਠੀਕ ਹੈ ਠੀਕ ਹੈ। ਲਓ ਜੀ, ਡੇਢ ਮਹੀਨਾ ਜੇ ਕੱਚੀ ਆ।
ਤੇ ਥਣ ਭਾਂਡੇ ਦੀ ਬਹੁਤ ਸੋਹਣੀ ਆ ਝੋਟੀ, ਤੇ ਆ ਮੈਂ ਉਦੋਂ ਤਿੱਪੀ ਸੀ ਤੇ ਤਿੱਪਣ ਕਰਕੇ ਥਣਾਂ 'ਚ ਆ ਗਈ ਝੋਟੀ ਉਸੇ ਵੇਲੇ। ਠੰਡੀ ਧੀਰੀ ਬੜੀ ਆ, ਤਿੱਪਣ ਤੁੱਪਣ ਐਂ ਹੀ ਦਿੱਤੀ ਇਹਨੇ ਥੱਲੇ ਬਹਿ ਕੇ ਕੋਈ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਨੋਕ ਵਾਲਾ ਥਣ ਆ।
ਹਾਂਜੀ, ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ ਇਹਨੇ। ਖੋਲਦੀ ਖੋਲ ਕੇ ਵਿਖਾ ਦਿੰਦਾ।
ਠੀਕ ਹੈ ਜੀ, ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਡੇਢ ਕੁ ਮਹੀਨਾ ਬਾਈ ਕਹਿੰਦਾ ਕਿ ਖੜਦੀ ਕਰਮ ਵਾਲੀ ਤੇ ਦਸ ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਸੂਏ ਹੀ।
ਆ ਡੇਢ ਮਹੀਨਾ ਕਰਦੀ ਆ। ਉਹ ਮੇਰੇ ਕੋਲੋਂ ਵੱਡੀ ਝੋਟੀ ਲੈ ਗਿਆ ਤੇ ਉਹਨਾਂ ਫਿਰ ਵਿੱਚ ਕਟਾਤੀ ਸੀ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਹੈ ਜੈਡ ਬਲੈਕ ਆ ਗਈ ਆ।
ਉਹਨਾਂ ਜਿਹੜੀ ਆਪਾਂ ਇੱਕ ਅੱਸੀ ਦੀ ਝੋਟੀ ਪਾਈ ਸੀ ਉਹ ਲੈ ਗਏ।
ਅੱਛਾ ਜੀ, ਵਿੱਚ ਦੇ ਕੇ। ਠੀਕ ਹੈ ਠੀਕ ਹੈ। ਲਓ ਜੀ, ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਕਰਮ ਵਾਲੀ ਦਾ, ਤੇ ਡੇਢ ਕੁ ਮਹੀਨਾ ਜੇ ਖੜੂਗੀ ਤੇ ਚਲੋ ਸਾਂਭ ਛੱਡ ਕੇ ਬਾਈ ਨੇ ਮੁੱਲ ਪਾ ਦੇਣਾ, ਕੋਈ ਸਾਂਭ ਲੂ ਡੇਢ ਮਹੀਨਾ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਹਾਂਜੀ ਹਾਂਜੀ, ਉਹ ਤੇ ਹੈ ਜੀ।
ਹੈ ਵੀ ਸਿੰਗਲ ਹੱਡੀ ਜੇ।
ਇਹੋ ਝੋਟੀ ਅੱਜ ਵੀ ਜੀ ਸੱਜਰ ਹੋਵੇ ਤੇ ਆਪਾਂ ਮੰਨ ਲਓ ਵੀ ਅੱਸੀ ਪਚਾਸੀ ਹਜ਼ਾਰ ਦੀ ਝੋਟੀ ਵੇਚ ਦੇਣੀ, ਤੇ ਉਹਨਾਂ ਆਪਾਂ ਚਲੋ ਕਰ ਦਾਂਗੇ ਮਾਨਤਾਨ ਅਗਲੇ ਦਾ, ਅਗਲੇ ਦਾ ਚਾਹ ਪਾਣੀ ਛੱਡ ਕੇ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਠੀਕ ਹੈ। ਬਿਲਕੁਲ ਬਿਲਕੁਲ ਜੀ, ਚਲੋ ਸਾਂਭ ਛੱਡ ਦੇਣੀ ਚਾਹੀਦੀ, ਚਲੋ ਡੇਢ ਮਹੀਨਾ ਸਾਹਮਣੇ ਕਿਸੇ ਭਰਾ ਨੇ, ਬਾਕੀ ਕੋਈ ਸਾਂਭ ਨੂੰ ਚੰਗੀ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ, ਥਣ ਭਾਂਡਾ ਜਿਹੜਾ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਵੀਰ ਜੀ, ਥਣ ਭਾਂਡਾ ਚੰਗਾ ਵਾ, ਸਿੰਘ ਕੁਆਲਿਟੀ ਚੰਗੀ ਆ, ਬਾਡੀ ਲਾਈਨ ਵੀ ਸਾਰੇ ਇੱਕ ਚੀਜ਼ਾਂ ਮੰਨ ਲਓ ਸਾਰੇ ਇੱਕ ਲਾਈਨ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਇਹਦਾ ਮੁੱਲ ਫਿਰ ਕੀ?
ਇਹਦਾ ਮੁੱਲ ਵੀਰ ਜੀ ਤੁਹਾਨੂੰ ਅੱਗੇ ਦੱਸਿਆ ਵੀ ਜੇ ਸੂਈ ਹੁੰਦੀ ਫਿਰ ਤੇ ਪਚਾਸੀ ਦੀ ਕੱਟੀ ਆਪਾਂ ਵੇਚ ਦੇਣੀ ਸੀ ਵੀ।
ਹਾਂਜੀ।
ਐ ਟਾਈਮ ਤੇ ਆਪਾਂ ਦੇ ਦਈਏ ਲਾਸਟ ਹਾਂ ਨਾ ਜਿਹੜੀ ਪੈਂਹਠ ਹਜ਼ਾਰ ਦੀ, ਜਸ ਨੂੰ ਨਿੱਕਾ ਜਿਹਾ ਮੁੱਲ ਜੇ ਕਰ ਦਈਏ।
ਜਸ ਨੂੰ ਕਰ ਦਈਏ ਥੋੜਾ ਬਹੁਤਾ। ਹਾਂਜੀ।
ਇੱਕੋ ਗੱਲ ਵੀਰ ਜੀ, ਸੱਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਬਿਲਕੁਲ ਹੀ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਜਾਇਜ਼ ਮੁੱਲ ਬਾਈ ਨੇ ਪਾਇਆ, ਸਾਂਭ ਪੂਰੀ ਖੁੱਲੀ ਛੱਡਤੀ ਆ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ ਜਾਇਜ਼ ਆ ਹੋਣਾ, ਸਾਂਭ ਖੁੱਲੀ ਖੁੱਲੀ ਛੱਡਤੀ ਹੈ।
ਠੀਕ ਹੈ ਬਾਈ, ਚੌਥੇ ਨੰਬਰ ਤੇ ਕਿਵੇਂ ਆ ਗਈ ਫਿਰ?
ਚੌਥੇ ਨੰਬਰ ਤੇ ਵੀਰ ਜੀ ਇਹ ਵੀ ਪਹਿਲਾ ਸੂਆ ਝੋਟੀ ਸੂਣੀ ਆ।
ਅੱਛਾ ਜੀ।
ਇਹ ਵੀਰ ਹੋਣਾ ਨੇ ਉਧਰੋਂ ਮੰਨ ਲਓ ਹਰਿਆਣਿਓਂ ਝੋਟੀਆਂ ਲਿਆਂਦੀਆਂ ਸੀ ਤੇ ਉਹਨਾਂ ਦੇ ਮਗਰ ਕੱਟੀ ਆਈ ਸੀ ਇਹ, ਤੇ ਘਰ ਦੀ ਪਾਲੀ ਆ, ਤੇ ਮੇਰੇ ਖਿਆਲ ਨਾਲ ਛੇ ਦੰਦ ਜੇ ਜੇ ਮੂੰਹ ਵੀ, ਤੇ ਥਣ ਥੁਣ ਚੱਡੀ ਵਿਖਾ ਦਿਓ, ਲਾਏ ਪੈ ਗਈ ਆ।
ਅੱਛਾ ਜੀ। ਠੀਕ ਹੈ ਜੀ।
ਵੀਰ ਹੋਣਾ ਨੇ ਦੱਸਿਆ ਵੀ ਇੱਕੋ ਮਹੀਨਾ ਇਹਦਾ ਰਹਿ ਗਿਆ ਵਾ ਸੂਣ ਚ, ਤੇ ਅੱਜ ਆਈ ਨੂੰ ਦੋ ਦਿਨ ਮੇਰੇ ਕੋਲ ਵੀ ਹੋ ਗਏ ਮੰਨ ਲਓ ਵੀ, ਤੇ ਮਹੀਨਾ ਲਾ ਲੇ ਕੋਈ ਮੰਨ ਲਓ ਵੀ ਦੋ ਤਿੰਨ ਦਿਨ ਉੱਤੇ ਲਾ ਲਓ, ਮੰਨ ਲਓ ਲੈ ਜਾਊਗੀ ਕੋਈ ਦਸ ਦਿਨ, ਕੋਈ ਪਤਾ ਨਹੀਂ ਹੁੰਦਾ ਡੰਗਰ ਦਾ।
ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਤੇ ਪਹਿਲਾ ਸੂਆ ਸੂਗੀ ਕਰਮ ਵਾਲੀ, ਐਨ ਜੈਡ ਬਲੈਕ।
ਵੈਸੇ ਉਹਨਾਂ ਨੇ ਮਹੀਨੇ ਤੋਂ ਅੰਦਰ ਗਿਣ ਕੇ ਦੱਸੇ ਜੇ ਮੈਨੂੰ, ਮੈਨੂੰ ਤਾਂ ਉਹਨਾਂ ਨੇ ਬਾਈ ਤੇਈ ਦਿਨ ਦੱਸੇ ਸੀ, ਪਰ ਫਿਰ ਵੀ ਖੁੱਲਾ ਡੁੱਲਾ ਮਹੀਨਾ ਲਾ ਲਓ, ਲਾ ਕੇ ਚੱਲੇ ਕੋਈ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਤੇ ਬੂਥੀ ਬਾਥੀ ਜਿਹੜੀ ਬਹੁਤ ਹੀ ਚੰਗੀ ਆ ਗਈ ਆ।
ਹੈ ਹੀ ਵੀਰ ਜੀ ਉਧਰ ਦੀ ਆ ਕੱਟੀ ਤੇ।
ਇਹ ਵੱਡੀ ਜਵਾਨ ਵੇਖੋ ਗੱਡੀ ਝੋਟੀ।
ਬਿਲਕੁਲ ਬਿਲਕੁਲ ਜੀ, ਕੱਦ ਜਿਹੜਾ ਬਹੁਤ ਹੀ ਤਗੜਾ ਕੀਤਾ ਕਰਮ ਵਾਲੀ ਨੇ।
ਹਾਂਜੀ,
ਪਹਿਲਾਂ ਤੇ ਛੇ ਛੇ ਦੰਦ ਬਾਈ ਅਜੇ?
ਹਾਂ, ਛੇ ਦੰਦ,
ਠੀਕ ਹੈ, ਮੂੰਹੋਂ ਵੀ ਛੇ ਦੰਦ ਹੀ ਅਜੇ ਕਰਮ ਵਾਲੀ।
ਪੂਰੀ ਫੁੱਲ ਵੱਡੀ ਲੈਂਦੀ ਹੈ,
ਠੀਕ ਹੈ ਠੀਕ ਹੈ। ਤੇ ਜਿੱਦਾਂ ਨਾ ਤਿਆਰ ਹੋ ਗਈ ਤੇ ਥਣ ਕਿੱਥੋਂ ਬਾਹਰ ਕੱਢ ਜੂਗੀ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਲੈ ਜਾ। ਪੂਰੀ ਜਵਾਨ ਝੋਟੀ ਆਪਾਂ ਜਿਹਨੂੰ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਜੀ, ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ, ਤੇ ਨੋਕ ਵਾਲਾ ਥਣ ਆ, ਤੇ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ। ਇਹਦਾ ਬਾਈ ਮੁੱਲ ਫਿਰ ਕੀ ਕਰਨਾ ਜੀ?
ਇਹ ਤੇ ਵੀਰ ਜੀ ਅੱਜ ਤਿਆਰ ਹੁੰਦੀ ਤੇ ਭਾਵੇਂ ਆਪਾਂ ਲੱਖ ਦੀ ਵੀ ਝੋਟੀ ਵੇਚ ਸਕਦੇ ਹਾਂ, ਜਿੱਡੀ ਵੱਡੀ ਆ ਨਾ।
ਹਾਂਜੀ,
ਤੇ ਚਲੋ ਇਹਦੀ ਵੀ ਸਾਂਭ ਛੱਡ ਕੇ ਦਵਾਂਗੇ, ਕਿਸੇ ਨੇ ਸਾਂਭ ਕਰਨੀ ਆ।
ਠੀਕ ਹੈ ਜੀ।
ਇਹ ਵੀਰ ਜੀ ਲਾਸਟ ਹਾਂ ਨਾ ਜਿਹੜੀ ਆਪਾਂ ਸੱਤਰ ਹਜ਼ਾਰ ਦੀ ਦਵਾਂਗੇ ਝੋਟੀ, ਮੰਗਣ ਨੂੰ ਜੋ ਮਰਜ਼ੀ ਮੰਗੀਏ, ਮੰਗਣ ਨੂੰ ਅੱਸੀ ਪਚਾਸੀ ਮੰਗੀ ਜਾਈਏ।
ਅੱਛਾ ਜੀ, ਕਰ ਦਈਏ ਥੋੜਾ ਬਹੁਤਾ।
ਨਹੀਂ, ਇਹਦੇ 'ਚ ਗੁੰਜਾਇਸ਼ ਨਹੀਂ, ਮੈਂ ਘੱਟ ਨਹੀਂ ਵੱਧ ਨਹੀਂ ਜੇ ਮੰਗੇ ਇਹਦੇ।
ਅੱਛਾ ਜੀ, ਪੂਰੇ ਸੱਤਰ ਦੀ।
ਤੇ ਚਲੋ ਕੋਈ ਨਹੀਂ, ਛੱਡ ਦਾਂਗੇ ਮੌਕੇ ਤੇ ਰੁਪਈਆ ਦੋ ਹਜ਼ਾਰ ਵੀਰ ਜੀ ਛੱਡ ਜਾਂਗੇ, ਅਠਾਹਠ ਹਜ਼ਾਰ ਚ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਅਠਾਹਠ ਹਜ਼ਾਰ ਦੀ ਐ ਕੋਠੇ ਜਿੱਡੀ ਝੋਟੀ ਆ।
ਝੋਟੀ ਪੂਰੀ ਵੱਡੀ ਜੇ, ਵੇਖ ਲਓ ਪੂਰੀ ਪੂਰੀ।
ਚਲੋ ਕੋਈ ਸਾਂਭ ਲੂਗਾ ਤੇ ਲੱਖੋਂ ਬਾਹਰ ਆ, ਬਾਕੀ ਕੋਈ ਘਰ ਦਾ ਖਾਲੀ ਵੀ ਖੜੂਗਾ ਤੇ ਚਲੋ ਖੁਰਲੀ ਦਾ ਸ਼ਿੰਗਾਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਐਂਡ ਤੇ ਕਿਵੇਂ ਆ ਗਈ?
ਐਂਡ ਦੇ ਵਿੱਚ ਇਹ ਦੂਜਾ ਸੂਆ ਝੋਟੀ ਸੀ।
ਅੱਛਾ ਜੀ।
ਪਹਿਲੇ ਸੂਏ ਨੇ ਮੰਨ ਲਓ ਵੀ ਚੰਗਾ ਦੁੱਧ ਭਰਿਆ ਸੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਤੇਰਾਂ ਕਿਲੋ ਕਹਿੰਦੇ ਪਹਿਲੇ ਸੂਏ ਦੁੱਧ ਭਰਿਆ ਸੀ, ਤੇ ਐਰਕੀ ਬੜੀ ਉਮੀਦ ਸੀ ਇਹਦੇ ਕੋਲੋਂ ਵੀ ਕੋਈ ਪੰਦਰਾਂ ਕਿਲੋ ਸੋਲਾਂ ਕਿਲੋ ਦੁੱਧ ਦਊਗੀ ਝੋਟੀ।
ਅੱਛਾ ਜੀ,
ਤੇ ਇਹਨੇ ਇੱਕ ਮਹੀਨਾ ਪਹਿਲੋਂ ਕਰਮਾਂ ਵਾਲੀ ਨੇ ਫਲ ਸੁੱਟਤਾ।
ਠੀਕ ਆ।
ਫਲ ਸੁੱਟ ਕੇ ਮੰਨ ਲਓ ਜੇਰ ਵੀ ਪ੍ਰੋਪਰ ਪਾਈ ਆ, ਸਾਰਾ ਕੁਛ ਐ ਨੌ ਬਰ ਨੌ ਆ ਝੋਟੀ।
ਅੱਛਾ ਜੀ।
ਸਿਰਫ ਇਹਦੀ ਹੁਣ ਕੋਈ ਵੀਰ ਭਰਾ ਸਾਂਭ ਕਰ ਲਏ ਤੇ ਦੁੱਧ ਤੇ ਲੈ ਆਵੇ। ਅੱਜ ਦਸ ਦਿਨ ਹੋ ਗਏ ਇਹਨੂੰ ਫਲ ਸੁੱਟੇ ਨੂੰ, ਮਹੀਨਾ ਇੱਕ ਕੱਚੀ ਸੂਪੀ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਤੇ ਪਹਿਲੇ ਦਿਨ ਤੇ ਮੰਨ ਲਓ ਵੀ ਐਵੇਂ ਧਾਰਾਂ ਹੀ ਨੇ ਚੀਪਾ ਜਿਹਾ, ਜਿਵੇਂ ਤਰ੍ਹਾਂ ਮੰਨ ਲਓ ਆਪਾਂ ਕੱਢਦੇ ਆ, ਹੌਲੀ ਹੌਲੀ ਫਿਰ ਪਾਈਏ ਤੇ ਆ ਗਈ, ਫਿਰ ਅੱਧਾ ਕਿਲੋ ਤੇ ਗਏ, ਦੋ ਕਿਲੋਆਂ ਤੇ, ਇਸ ਟਾਈਮ ਤੇ ਝੋਟੀ ਚੌਂ ਕਿਲੋਆਂ ਤੇ ਚੱਲਣ ਦੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਇਹਨੇ ਜਿਉਂ ਜਿਉਂ ਦਿਨ ਪੂਰੇ ਹੁੰਦੇ ਗਏ, ਤੁਹਾਨੂੰ ਪਤਾ ਦੁੱਧ ਤੇ ਆ ਜਾਣਾ।
ਬਿਲਕੁਲ ਬਿਲਕੁਲ ਸਹੀ ਗੱਲ।
ਇਹ ਭਾਵੇਂ ਕਰ ਜੇ ਦਸ ਕਿਲੋ, ਭਾਵੇਂ ਬਾਰਾਂ ਕਿਲੋ ਕਰ ਜੇ, ਅਗਲੇ ਦੀ ਸਾਂਭ ਆ, ਜਿਹੜਾ ਕੋਈ ਵੀਰ ਭਰਾ ਸਾਂਭ ਕਰ ਲੂਗਾ ਤੇ ਉਹ ਲੈ ਜੇ।
ਸਾਂਭ ਆ ਸਾਂਭ। ਠੀਕ ਹੈ ਠੀਕ ਹੈ।
ਤੇ
ਲਓ ਜੀ, ਆਹ ਜਿਹੜਾ ਮੁੱਲ, ਇਹ ਸਚਾਈ ਦਾ ਮੁੱਲ ਜਿਹੜਾ ਬਹੁਤ ਹੀ ਤਕੜਾ ਵਾ, ਬਾਕੀ ਬਿਲਕੁਲ ਹੀ ਸੱਚ ਬੋਲਿਆ ਬਾਈ ਨੇ।
ਹਾਂਜੀ, ਬਾਕੀ ਇਹ ਨਹੀਂ ਆ ਕੋਈ ਵੀਰ ਭਰਾ ਆਪਣੇ ਕੋਲ ਮੰਨ ਲਓ ਜਿਸ ਤਰ੍ਹਾਂ ਮਰਜ਼ੀ, ਆਪਾਂ ਗਰੰਟੀ ਦੇਵਾਂਗੇ ਇਸ ਚੀਜ਼ ਦੀ, ਜੇ ਜੇਰ ਕਢਾਈ ਹੋਵੇ, ਆਪੇ ਕਰਮ ਵਾਲੀ ਨੇ ਜੇਰ ਪਾਈ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਸੂਆ ਬਾਈ ਦੂਸਰਾ ਹੀ ਸੂਈ ਆ?
ਦੂਸਰਾ ਦੂਸਰਾ ਸੂਈ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਥੋੜਾ ਜਿਹਾ ਕੱਚਾ ਹੀ ਸੂਹੀ ਗਿਆ ਹੈ, ਕਰਮ ਵਾਲੀ ਕੱਦ ਕਾਠ ਦੀ ਚੰਗੀ ਸੀ, ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਥਣ ਭਾਂਡੇ ਦੀ ਬਹੁਤ ਸਾਫ ਸੀ ਝੋਟੀ ਨੇ ਦੁੱਧ ਦੇਣਾ ਸੀ ਪੰਦਰਾਂ ਕਿਲੋ ਜੇ ਮੰਨ ਲਓ ਵੀ ਆਪਣੇ ਦਿਨਾਂ ਨਾਲ ਸੁਣਦੀ ਤੇ।
ਤੇ ਚਲੋ ਕੋਈ ਭਰਾ ਸਾਂਭ ਲਊਗਾ ਤੇ ਚਲੋ ਦੁੱਧ ਫੇਰ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਆਹ ਗੱਲ ਜਿਹੜੀ ਬਹੁਤ ਹੀ ਵਧੀਆ ਲੱਗੀ ਹੈ ਬਾਈ ਨੇ, ਸੱਚ ਜੋ ਹੈਗਾ ਸਾਹਮਣੇ ਲਿਆ ਕੇ ਰੱਖਤਾ।
ਹਾਂ ਭਾਜੀ, ਅਜੇ ਦਸ ਦਿਨ ਹੋਏ ਆ ਸਾਰੇ ਸੂਈ ਨੂੰ। ਅਗਲਿਆਂ ਦੇ ਘਰ ਜਾ ਕੇ ਆਪਾਂ ਮੰਨ ਲਓ ਜਾਂ ਤੋਕੜ ਕਹਿ ਕੇ ਵੇਚ ਦਈਏ ਜਾਂ ਕਿੱਦਾਂ ਤੋਕੜ ਗੱਭਣ ਕਹਿ ਕੇ ਵੇਚ ਦਈਏ, ਉੱਥੇ ਇਹਨੇ ਮੈਲਾ ਮਾਰਨ ਦਾ ਭਾਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆ ਫਿਰ ਉੱਥੇ ਫੇਰ ਆਪਾਂ ਝੂਠੇ ਆ ਵੀ ਭਾਜੀ ਇਹ ਮੈਲਾ ਮਾਰਨ ਦੇ ਹੀ ਆ, ਕਿਉਂਕਿ ਤੁਹਾਨੂੰ ਪਤਾ ਤਾਜੀ ਸੂਈ ਇਹਨੇ ਮੈਲਾ ਤੇ ਮਾਰਨਾ ਹੀ ਮਾਰਨਾ।
ਉਹ ਫੇਰ ਝੂਠੇ ਵਿੱਚ ਸੱਚ ਦਾ ਬਹੁਤ ਹੀ ਵਧੀਆ। ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ। ਬਿਲਕੁਲ ਬਿਲਕੁਲ ਜੀ।
ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਜੀ। ਤੇ ਇਹਦਾ ਬਾਈ ਮੁੱਲ ਫਿਰ ਹੋਣਾ?
ਇਹਦਾ ਮੁੱਲ ਵੀਰ ਜੀ ਹੁਣ ਤੇ ਹਿਸਾਬ ਨਾਲ ਅੱਧੋਂ ਹੀ ਥੱਲੇ ਆ ਗਿਆ ਤੇ ਇਹ ਹਿਸਾਬ ਨਾਲ ਆਪਾਂ ਝੋਟੀ ਵੇਚ ਦੇਣੀ ਸੀ ਇੱਕ ਪੈਂਤੀ ਦੇ ਤੀਹ ਦੇ ਲਾਗੇ ਬੰਨੇ।
ਹਾਂਜੀ। ਅੱਛਾ ਜੀ।
ਹੁਣ ਝੋਟੀ ਆਪਾਂ ਦੇ ਦਈਏ ਲਾਸਟ ਹਾਂ ਨਾ ਹੀ ਆ ਜਿਹੜੀ ਸੱਤਰ ਹਜ਼ਾਰ ਦੀ।
ਆਲਾ ਮੁੰਡੇ ਵੀਡੀਓ ਬਣਾਉਣਾ। ਆਲਾ ਫੇਰ ਪੈ ਗਿਆ।
ਕਰ ਦਈਏ ਚੋਂ ਥੋੜਾ ਬਹੁਤਾ, ਥੋੜਾ ਬਹੁਤਾ ਕਰ ਦਈਏ।
ਹਾਂਜੀ, ਹਾਂ, ਥੋੜਾ ਬਹੁਤਾ ਕਰ ਦਈਏ ਜੇ।
ਹਾਂਜੀ।
ਇਹਦਾ ਵੀਰ ਜੀ ਲਾਸਟ ਆਪਾਂ ਇੱਕੋ ਹੀ ਮੁੱਲ ਫਿਰ ਸੱਠ ਹਜ਼ਾਰ ਜੋ ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ ਜੋ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਲਓ ਜੀ, ਅਠਵੰਜਾ ਹਜ਼ਾਰ ਦੀ ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਕਰ ਦਾਂਗੇ ਕਿਸੇ ਵੀਰ ਭਰਾ ਨਾਲ।
ਤੇ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਵੀ ਕਰਾਂਗੇ ਤੇ ਬਹੁਤ ਹੀ ਚੰਗੇ ਪਸ਼ੂ ਆ ਬਾਈ ਦੇ ਕੋਲ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।